ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ ਜਾਰਜੱਟ ਦਾ ਹੀ, ਬਟ ਪਿਓਰ ਜਾਰਜੱਟ ਵਿਸਕੋਸ ਵਾਲੀ, ਨਾਲ ਦੁਪੱਟੇ ਤੇ ਵਰਕ। ਰੇਟ ਦਾ ਚੈਲੰਜ ਨਾਲ ਗਾਰੰਟੀ, ਰੇਟ ਦੀ ਚੈਲੰਜ ਨਾਲ ਗਾਰੰਟੀ ਹੋਊਗੀ ਆਪਣੀ, ਠੀਕ ਹੈ ਜੀ। ਸਿਰਫ ਔਰ ਸਿਰਫ ਤਿੰਨ ਸੌ ਨੜਿੰਨਵੇਂ ਰੁਪਏ ਦੇ ਵਿੱਚ, ਸਿਰਫ ਔਰ ਸਿਰਫ ਤਿੰਨ ਸੌ ਨੜਿੰਨਵੇਂ ਰੁਪਏ ਦੇ ਵਿੱਚ ਇਹਦਾ ਰੇਟ ਹੋਊਗਾ, ਠੀਕ ਹੈ ਜੀ। ਮਿਲੂਗਾ ਉਹਨੂੰ ਜਿਹੜਾ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਠੀਕ ਹੈ ਜੀ। ਆ ਦੇਖੋ, ਪੂਰਾ ਟੌਪ ਦਾ ਵਰਕ ਹੋਇਆ ਹੈ, ਪੂਰਾ ਟੌਪ ਦਾ ਹੀ। ਜਾਰਜੱਟ ਪਿਓਰ ਵਿਸਕੋਸ ਵਾਲੀ ਉਹ ਤਿੰਨ ਸੌ ਨੜਿੰਨਵੇਂ ਰੁਪਏ ਦਾ ਮਿਲੂਗਾ ਉਹਨੂੰ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਠੀਕ ਹੈ ਜੀ। ਤਿੰਨ ਸੌ ਨੜਿੰਨਵੇਂ ਰੁਪਏ ਦਾ, ਠੀਕ ਹੈ। ਆਪਣਾ ਪੂਰਾ ਐਡਰੈਸ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ, Google Map location Anam cloth house ਦੇ ਨਾਮ ਤੇ, ahmedgarh, ਠੀਕ ਹੈ, dulkot chowk chpaar road ਤੇ, ਠੀਕ ਹੈ ਜੀ। ਮੰਡੀ ahmedgarh Ludhiana ਔਰ ਮਲੇਰਕੋਟਲਾ ਦੇ ਬਿਲਕੁਲ ਸੈਂਟਰ ਦੇ ਵਿੱਚ ਹੈ, ਠੀਕ ਹੈ ਜੀ। ਲੁਧਿਆਣਾ ਔਰ ਮਲੇਰਕੋਟਲਾ ਦੇ ਬਿਲਕੁਲ ਸੈਂਟਰ ਦੇ ਵਿੱਚ ਹੈ ਮੰਡੀ ahmedgarh, ਠੀਕ ਹੈ ਜੀ। ਔਰ ਵਿਕਿਆ ਹੋਇਆ ਮਾਲ ਚੇਂਜ ਨਹੀਂ ਹੋਣਾ, ਮੈਂ ਹਰ ਵਾਰ ਕਹਿਣਾ, ਹਰੇਕ ਵੀਡੀਓ 'ਚ ਕਹਿਣਾ। ਕਈ ਕਹਿ ਦਿੰਦੇ ਨੇ ਸਾਡੀ ਕੁੜੀ ਨੂੰ ਨਹੀਂ ਪਸੰਦ ਹੈ, ਸਾਡੀ ਦਾਦੀ ਨੂੰ ਨਹੀਂ ਪਸੰਦ ਹੈ, ਸਾਡੀ ਬੀਬੀ ਨੂੰ ਨਹੀਂ ਪਸੰਦ ਹੈ। ਅਸੀਂ ਤਾਂ ਹੀ ਕਹਿੰਦੇ ਆ ਵੀ ਉਹਨਾਂ ਨੂੰ ਨਾਲ ਲੈ ਕੇ ਆਓ, ਠੀਕ ਹੈ ਜੀ, ਵੀ ਉਹ ਚੀਜ਼ ਪਸੰਦ ਕਰਕੇ ਲੈ ਜਾਣ। ਇਸ ਕਰਕੇ ਦੁਕਾਨ ਤੇ ਕਸਟਮਰ ਜ਼ਿਆਦਾ ਹੁੰਦਾ ਹੈ, ਇਸ ਕਰਕੇ ਸਾਨੂੰ ਚੇਂਜ ਕਰਨਾ ਔਖਾ ਹੋ ਜਾਂਦਾ ਹੈ, ਇਹ ਚੱਕਰ ਹੈ ਜੀ, ਠੀਕ ਹੈ ਜੀ। ਸਾਰੀਆਂ ਜ਼ਰੂਰੀ ਜ਼ਰੂਰੀ ਗੱਲਾਂ ਸਮਝਾਤੀਆਂ ਮੈਂ ਤੁਹਾਨੂੰ। ਆਹ ਦੇਖੋ, ਤਿੰਨ ਸੌ ਨੜਿੰਨਵੇਂ ਰੁਪਏ ਦੇ ਵਿੱਚ ਪਿਓਰ ਵਿਸਕੋਸ ਜਾਰਜੱਟ, ਤਿੰਨ ਸੌ ਨੜਿੰਨਵੇਂ ਰੁਪਏ ਦੇ ਵਿੱਚ ਸੂਟ। ਮਾਰਕੀਟ ਦੇ ਵਿੱਚ ਹੋਲਸੇਲ ਰੇਟ ਪੰਜ ਸੌ ਪੱਚੀ ਰੁਪਏ ਹੈ। ਆਪਾਂ ਰਿਟੇਲ ਪ੍ਰਾਈਸ, ਜਿਹਨੇ ਸਿੰਗਲ ਪੀਸ ਲੈਣਾ ਹੈ, ਜਿਹਨੇ ਸਿੰਗਲ ਪੀਸ ਲੈਣਾ ਹੈ, ਉਹਨੂੰ ਤਿੰਨ ਸੌ ਨੜਿੰਨਵੇਂ ਦਾ ਦਵਾਂਗੇ, ਤਿੰਨ ਸੌ ਨੜਿੰਨਵੇਂ ਦਾ ਉਹਨੂੰ ਦਵਾਂਗੇ ਜਿਹੜਾ ਸਾਡੀ ਵੀਡੀਓ ਨੂੰ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ, ਠੀਕ ਹੈ ਜੀ। ਔਰ ਜਿਹਨੇ ਹੋਲਸੇਲ ਚ ਲੈਣੇ ਨੇ, ਉਹ ਅਨਮ ਕਲਾਥ ਵਾਲਿਆਂ ਨੂੰ ਫੋਨ ਕਰ ਲਿਓ, ਉਹਨੂੰ ਆਪਾਂ ਹੋਰ ਵੀ ਡਿਸਕਾਊਂਟ ਕਰਕੇ ਲਗਾਵਾਂਗੇ, ਠੀਕ ਹੈ ਜੀ। ਆਹ ਦੇਖੋ, ਡਿਜ਼ਾਈਨ ਕਲਰ ਬਹੁਤ ਮਿਲ ਜਾਣਗੇ, ਮਾਲ ਬਹੁਤ ਆ ਚੁੱਕਿਆ ਹੈ। ਆਹ ਦੇਖੋ, ਅੱਜ ਆਪਾਂ ਟੋਟਲੀ ਤੁਹਾਨੂੰ ਵਰਕ ਵਾਲਾ ਮਾਲ ਦਿਖਾਉਣਾ, ਟੋਟਲੀ ਮਾਲ। ਆ ਦੇਖੋ ਜੀ, ਦੁਪੱਟੇ ਉੱਤੇ ਵਰਕ ਹੋਊ, ਢਾਈ ਮੀਟਰ ਦਾ ਦੁਪੱਟਾ ਹੋਊ, ਪੰਜ ਮੀਟਰ ਦਾ ਪੂਰਾ ਸੂਟ ਹੋਊ। ਪੰਜ ਸੌ ਰੁਪਏ ਦਾ ਪਲੇਨ ਪਲੇਨ ਸੂਟ ਮਿਲਦਾ ਮਾਰਕੀਟ ਦੇ ਵਿੱਚੋਂ, ਸਿਰਫ ਔਰ ਸਿਰਫ ਪੰਜ ਸੌ ਰੁਪਏ ਪਲੇਨ ਸੂਟ। ਆਪਾਂ ਤੁਹਾਨੂੰ ਦੁਪੱਟੇ ਤੇ ਵੀ ਕਢਾਈ, ਸੂਟ ਤੇ ਵੀ ਕਢਾਈ, ਸਿਰਫ ਔਰ ਸਿਰਫ ਤਿੰਨ ਸੌ ਨੜਿੰਨਵੇਂ ਰੁਪਏ ਦੇ ਵਿੱਚ ਦੇਣੀ ਹੈ। ਕਲਰ ਡਿਜ਼ਾਈਨ ਬਹੁਤ ਜ਼ਿਆਦਾ ਮਿਲ ਜਾਣਗੇ, ਜਿੰਨੇ ਕਹੋ ਓਨੇ, ਠੀਕ ਹੈ ਜੀ। ਕਲਰ ਡਿਜ਼ਾਈਨ ਜਿੰਨੇ ਕਹੋ ਓਨੇ। ਆਹ ਦੇਖੋ ਜੀ, ਲਾਈਟ ਚਾਰਟ ਹੋਊਗਾ ਇਹਦੇ ਵਿੱਚ ਤਕਰੀਬਨ ਸਾਰਾ, ਤਕਰੀਬਨ ਤਕਰੀਬਨ ਲਾਈਟ ਚਾਰਟ ਹੋਊਗਾ ਇਹਦੇ ਵਿੱਚ।
ਤਿੰਨ ਸੌ ਨੜਿੰਨਵੇਂ ਰੁਪਏ ਸਾਰਾ ਮਾਲ ਹੈ, ਜਿੰਨਾ ਵੀ ਮਾਲ ਦਿਖਾ ਰਿਹਾ ਸਾਰੇ ਹੀ ਤਿੰਨ ਸੌ ਨੜਿੰਨਵੇਂ ਦੀ ਰੇਂਜ 'ਚ ਦਿਖਾ ਰਿਹਾ ਮੈਂ ਤੁਹਾਨੂੰ ਜੀ। ਠੀਕ ਹੈ ਜੀ, ਤਿੰਨ ਸੌ ਨੜਿੰਨਵੇਂ ਦੀ ਰੇਂਜ 'ਚ ਮਾਲ ਹੈ, ਮਾਲ ਬਹੁਤ ਹੈ। ਠੀਕ ਹੈ ਜੀ, ਲਾਈਟ ਚਾਰਟ ਹੈ, ਕਰੀਮ ਚਾਰਟ। ਮਿਲੂਗਾ ਉਹਨੂੰ, ਫਿਰ ਮੈਂ ਕਹਿ ਰਿਹਾ ਮਿਲੂਗਾ ਉਹਨੂੰ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ। ਕਿਸੇ ਨੂੰ ਇਹ ਪੰਜ ਸੌ ਦਾ ਵੀ ਜਾਊ, ਕਿਸੇ ਨੂੰ ਇਹ ਛੇ ਸੌ ਦਾ ਵੀ ਜਾਊ, ਪਰ ਜਾਊ ਉਹਨੂੰ ਜਿਹੜਾ ਸਾਡਾ ਵੀਡੀਓ ਦੇਖ ਕੇ ਨਹੀਂ ਆਇਆ ਔਰ ਸਾਡੀ ਵੀਡੀਓ ਨੂੰ ਸ਼ੇਅਰ ਨਹੀਂ ਕਰਕੇ ਆਇਆ ਔਰ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਕੇ ਆਇਆ। ਠੀਕ ਹੈ ਜੀ, ਇਹ ਉਹਨੂੰ ਮਤਲਬ ਪੰਜ ਸੌ, ਛੇ ਸੌ ਕਿਸੇ ਵੀ ਰੇਟ 'ਚ ਜਾ ਸਕਦਾ, ਜਿਹੜਾ ਸਾਡੀ ਵੀਡੀਓ ਨੂੰ ਦੇਖ ਕੇ ਆਊਗਾ, ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ ਔਰ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਇਹ ਉਹਨੂੰ ਤਿੰਨ ਸੌ ਨੜਿੰਨਵੇਂ ਦਾ ਮਿਲੂਗਾ। ਠੀਕ ਹੈ ਜੀ, ਆਹ ਦੇਖੋ, ਹੁਣ ਆਪਾਂ ਤੁਹਾਨੂੰ ਨੈਕਸਟ ਵੈਰਾਈਟੀ ਦਿਖਾਉਣੇ ਆ। ਆਹ ਦੇਖੋ, ਆਪਾਂ ਤੁਹਾਡੇ ਲਈ ਕੈਂਬਰਿਕ ਕਾਟਨ ਦੇ ਸੂਟ ਲੈ ਕੇ ਆਏ। ਕੈਂਬਰਿਕ ਕਾਟਨ ਓਰੀਜਨਲ ਐਕਸਪੋਰਟ ਵਾਲੀ cambric, plain pure cambric, challenge ਨਾਲ ਗਾਰੰਟੀ ਜੀ। ਪਿਓਰ ਕੈਂਬਰਿਕ ਨਾ ਹੋਈ, ਫੁੱਲ ਪਿਓਰ ਦਾ ਦੁਪੱਟਾ ਨਾ ਹੋਇਆ, ਪੰਜਾਹ ਹਜ਼ਾਰ ਰੁਪਏ ਇਨਾਮ। ਰੇਟ ਦੀ ਚੈਲੰਜ ਨਾਲ ਗਾਰੰਟੀ, ਪੂਰੇ ਵਰਲਡ ਦੀ, punjab ਦੀ ਨਹੀਂ, ਇੰਡੀਆ ਦੀ ਨਹੀਂ, ਪੂਰੇ ਵਰਲਡ ਦੀ ਗਾਰੰਟੀ। ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਰੁਪਏ ਦਾ ਜੀ। ਠੀਕ ਹੈ ਜੀ, ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਰੁਪਏ ਦਾ ਸੂਟ ਹੋਊਗਾ, ਪਿਓਰ ਕੈਂਬਰਿਕ ਹੋਊਗੀ। ਠੀਕ ਹੈ ਜੀ, ਸੂਟ ਤੇ ਵਰਕ ਹੋਊਗਾ, ਦੁਪੱਟੇ ਉੱਤੇ ਵਰਕ ਹੋਊਗਾ, ਦੁਪੱਟੇ ਉੱਤੇ ਲੈਸ ਲੱਗੀ ਹੋਊ। ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਰੁਪਏ ਜੀ। ਠੀਕ ਹੈ ਜੀ, ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਰੁਪਏ ਰੇਟ ਹੈ। ਮਿਲੂਗਾ, ਫੇਰ ਕਹਿ ਰਿਹਾ, ਦੁਬਾਰਾ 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 ਕਹਿ ਰਿਹਾ, ਮਿਲੂਗਾ ਉਹਨੂੰ ਜਿਹੜਾ ਸਾਡੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ, ਚੈਨਲ ਨੂੰ ਲਾਈਕ ਕਰਕੇ ਆਊਗਾ ਔਰ ਸਬਸਕ੍ਰਾਈਬ ਵੀ ਕਰਕੇ ਆਊਗਾ। ਠੀਕ ਹੈ ਜੀ, ਬਹੁਤ ਕਸਟਮਰ ਇਹੋ ਜਿਹੇ ਨੇ, ਇਹ ਕੰਮਾਂ 'ਚ ਕੰਜੂਸੀ ਕਰ ਬੈਠਦੇ ਨੇ, ਕਿਉਂਕਿ ਤੁਹਾਨੂੰ ਵੀਡੀਓ ਸ਼ੇਅਰ ਕਰਨ ਦਾ ਕੋਈ ਪੈਸਾ ਨਹੀਂ ਲੱਗਦਾ ਹੈਗਾ, ਇਹ ਫ੍ਰੀ 'ਚ ਹੀ ਸੇਵਾ ਹੈ ਸਿਰਫ। ਆਹ ਦੇਖੋ ਜੀ, ਫੇਰ ਇਹਦੇ 'ਚ ਨੈਕਸਟ ਡਿਜ਼ਾਈਨ ਆ ਗਿਆ, ਪਿਓਰ ਕੈਂਬਰਿਕ। ਕੈਂਬਰਿਕ ਕਹਿੰਦੇ ਤਾਂ ਕੈਂਬਰਿਕ ਹੀ ਹੋਊਗੀ। ਆਹ ਸੂਟ ਦੇ ਉੱਤੇ ਪੂਰਾ ਹੈਵੀ ਵਰਕ। ਠੀਕ ਹੈ ਜੀ, ਮਾਰਕੀਟ ਦੇ ਵਿੱਚ ਇਹਦਾ ਰੇਟ ਚੌਦਾਂ ਸੌ ਪੰਦਰਾਂ ਸੌ ਰੁਪਏ ਦਾ ਮਿਲਦਾ, ਜਿੱਥੋਂ ਮਰਜ਼ੀ ਟਰਾਈ ਮਾਰ ਲਓ, ਸਕਰੀਨਸ਼ਾਟ ਮਾਰ ਲਓ ਚੱਲਦੇ ਹੋਏ ਚੈਨਲ ਤੇ। ਠੀਕ ਹੈ ਜੀ, ਆਹ ਡਿਜ਼ਾਈਨ ਦਿਖਾਓ ਬਾਈ ਜੀ, ਫੁੱਲ ਪਿਓਰ ਦਾ ਦੁਪੱਟਾ, ਦੁਪੱਟੇ ਉੱਤੇ ਵਰਕ, ਫੋਰ ਸਾਈਡ ਲੈਸ ਲੱਗੀ ਹੋਈ ਹੈ। ਠੀਕ ਹੈ ਜੀ, ਰੇਟ ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਰੁਪਏ ਜੀ। ਠੀਕ ਹੈ ਜੀ, ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਰੁਪਏ। ਮਾਲ ਅੰਤਾਂ ਦਾ ਆ ਚੁੱਕਿਆ। ਆਹ ਦੇਖੋ ਜੀ, ਮਾਲ ਬਹੁਤ ਜ਼ਿਆਦਾ ਆ ਚੁੱਕਿਆ। ਇੱਕ ਆਹ ਚੀਜ਼ ਆਈਟਮ ਆਈ ਹੈ ਆਪਣੇ ਲਵੇ, ਬਹੁਤ ਜ਼ਿਆਦਾ ਚੱਲ ਰਹੀ ਆ। ਡਿਜ਼ਾਈਨ ਦੇਖੋ ਜੀ, ਠੀਕ ਹੈ, ਡਿਜ਼ਾਈਨ ਪੂਰਾ ਟੌਪ ਦਾ, ਮਸਲੀਨ ਦਾ ਟਾਈ ਐਂਡ ਡਾਈ ਦਾ ਦੁਪੱਟਾ। ਆਹ ਦੇਖੋ, ਮਸਲੀਨ, ਪਿਓਰ ਮਸਲੀਨ ਦਾ ਦੁਪੱਟਾ ਉਹ ਟਾਈ ਐਂਡ ਡਾਈ ਦਾ, ਠੀਕ ਹੈ, ਡਾਈ ਦਾ। ਇਹ ਡਾਈ ਦੇ ਦੋ ਸੌ ਰੁਪਏ ਲੈ ਲੈਂਦੇ ਨੇ। ਆਹ ਜਿਹੜੀ ਇਹ ਡਾਈ ਹੈ ਨਾ, ਟਾਈ ਐਂਡ ਡਾਈ ਦੀ, ਡਾਈ ਦਾ ਦੋ ਸੌ ਰੁਪਏ ਲੈਂਦੇ ਨੇ ਦੁਪੱਟੇ ਦੇ ਡਾਈ ਡਾਈ ਕਰਨ ਦਾ। ਆਪਾਂ ਤੁਹਾਡੇ ਲਈ ਸੇਵਾ 'ਚ ਲੈ ਕੇ ਆਏ ਇਹ ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਰੁਪਏ ਦਾ, ਪਿਓਰ ਕੈਮਰਿਕ ਕਾਟਨ ਓਰੀਜਨਲ ਵਾਲੀ, ਐਕਸਪੋਰਟ ਦੀ, ਸਰਪਲਸ ਦੀ, ਠੀਕ ਹੈ ਜੀ। ਦੁਪੱਟੇ ਉੱਤੇ ਟਾਈ ਐਂਡ ਡਾਈ ਦੀ ਲੈਸ ਫੋਰ ਸਾਈਡ ਲੱਗੀ, ਵਰਕ, ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ। ਮੈਂ ਫਿਰ ਕਹਿ ਰਿਹਾ, ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਠੀਕ ਹੈ ਜੀ। ਡਿਜ਼ਾਈਨ ਬਹੁਤ ਜ਼ਿਆਦਾ ਮਿਲ ਜਾਣਗੇ, ਜਿਹੜੇ ਜਿਹੜੇ ਵੀ ਡਿਜ਼ਾਈਨ ਦਿਖਾਉਣਾ ਉਹਦੇ ਚ ਦਸ ਦਸ ਬਾਰਾਂ ਬਾਰਾਂ ਕਲਰ ਨਹੀਂ ਮਿਲਵੇ, ਠੀਕ ਹੈ ਜੀ। ਆਹ ਦੇਖੋ ਜੀ, ਕਿਸੇ ਨਾਲ ਫੁੱਲ ਪਿਓਰ ਦਾ ਦੁਪੱਟਾ ਹੋਊ, ਕਿਸੇ ਨਾਲ ਮਸਲੀਨ ਦਾ ਦੁਪੱਟਾ ਹੋਊ। ਜਿਹੜਾ ਮਸਲੀਨ ਦਾ ਦੁਪੱਟਾ ਹੋਊ, ਟਾਈ ਐਂਡ ਡਾਈ ਦਾ ਹੋਊ। ਜਿਹੜਾ ਫੁੱਲ ਪਿਓਰ ਦਾ ਹੋਊ, ਉਹਦੇ ਤੇ ਵਰਕ ਵੀ ਹੋਊਗਾ ਜੀ, ਠੀਕ ਹੈ ਜੀ। ਜਿਹਨੂੰ ਫੁੱਲ ਪਿਓਰ ਦਾ ਲੈਣਾ, ਫੁੱਲ ਪਿਓਰ ਦਾ ਲੈ ਲਓ, ਜਿਹਨੇ ਮਸਲੀਨ ਦਾ ਲੈਣਾ, ਮਸਲੀਨ ਦਾ ਲੈ ਲਿਓ। ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਰੁਪਏ, ਚਾਰ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਫਿਰ ਮੈਂ ਕਹਿ ਰਿਹਾ, ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ। ਆ ਦੇਖੋ, ਆ ਵੀ ਇਹਦੇ ਵਿੱਚ ਹੀ ਕਲਰ ਹੈ ਜੀ, ਠੀਕ ਹੈ ਜੀ। ਆ ਪ੍ਰਿੰਟ ਦੇ ਵਿੱਚ ਵੀ ਨੇ, ਠੀਕ ਹੈ ਜੀ, ਇਹ ਵੀ ਇਹੀ ਰੇਟ ਨੇ। ਆਹ ਦੇਖੋ, ਕਲਰ ਡਿਜ਼ਾਈਨ ਬਹੁਤ ਮਿਲ ਜਾਣਗੇ, ਜਿੰਨੇ ਕਹੋ ਉਨੇ। ਡਿਜ਼ਾਈਨ ਤਾਂ ਬਹੁਤ ਜ਼ਿਆਦਾ ਨਹੀਂ, ਬਹੁਤ ਜ਼ਿਆਦਾ ਡਿਜ਼ਾਈਨ ਨਹੀਂ ਮਿਲ ਲਵੇ, ਡਿਜ਼ਾਈਨ ਬਹੁਤ ਅਵੇਲੇਬਲ ਨੇ, ਐਸੀ ਗੱਲ ਨਹੀਂ ਗੀ। ਆਹ ਦੇਖੋ ਜੀ, ਆਹ ਦੁਪੱਟਾ ਵੀ ਪੂਰਾ ਖੁੱਲਾ ਢੁੱਲਾ ਲਾ ਰੱਖਿਆ ਹੈ। ਆਹ ਦੇਖੋ ਜੀ, ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਰੁਪਏ। ਫਿਰ ਕਹਿ ਰਹੇ ਆ, ਕਈ ਕਸਟਮਰ, ਮੈਂ ਤੁਹਾਨੂੰ ਐਡਰੈਸ ਆਪਦਾ ਦੱਸਦਾ, ਫਿਰ ਵੀ ਕਈ ਕਸਟਮਰ ਐਡਰੈਸ ਦੁਬਾਰਾ ਦੁਬਾਰਾ ਪੁੱਛੀ ਜਾਂਦੇ ਨੇ। ਮੰਡੀ ahmedgarh, ਨਾ ਅਮਰਗੜ੍ਹ ਹੈ, ਠੀਕ ਹੈ ਜੀ, ਮੰਡੀ ahmedgarh ਹੈ, ਠੀਕ ਹੈ ਜੀ। ਮਲੇਰਕੋਟਲਾ ਔਰ ਲੁਧਿਆਣਾ ਦੇ ਬਿਲਕੁਲ ਸੈਂਟਰ 'ਚ ਪੈਂਦਾ ਸ਼ਹਿਰ। ਤੁਸੀਂ ਸਾਡੀ ਲੋਕੇਸ਼ਨ ਗੂਗਲ ਮੈਪ ਤੇ ਵੀ ਕੱਢ ਸਕਦੇ ਹੋ, Anam Cloth House ਦੇ ਨਾਮ ਤੇ, A N A M, Anam Cloth House, ਠੀਕ ਹੈ ਜੀ। Anam Cloth House ਦੇ ਲੋਕੇਸ਼ਨ ਤੁਸੀਂ ਗੂਗਲ ਮੈਪ ਤੇ ਵੀ ਕੱਢ ਸਕਦੇ ਹੋ। ਨਾ ਅਨਾਮ ਹੈ, ਨਾ ਅਮਾਨ ਹੈ, ਨਾ ਆਨੰਦ ਹੈ, ਸਿਰਫ ਔਰ ਸਿਰਫ ਅਨਮ, A N A M। ਆਪਣੀ ਸਾਰੀ ਲੋਕੇਸ਼ਨ, ਸਾਰਾ ਕੁਝ ਬਾਇਓਡਾਟਾ ਅਸੀਂ ਡਿਸਕ੍ਰਿਪਸ਼ਨ 'ਚ ਦਿੱਤਾ ਹੈ। ਡਿਸਕ੍ਰਿਪਸ਼ਨ ਤੇ ਕਲਿੱਕ ਕਰਕੇ ਨਾ ਤੁਸੀਂ ਸਾਡੇ ਸਾਰਾ ਬਾਇਓਡਾਟਾ ਦੇਖ ਸਕਦੇ ਹੋ, ਸਾਰਾ ਕੁਝ ਦਿੱਤਾ ਹੁੰਦਾ, ਫੋਨ ਨੰਬਰ ਵੀ ਦਿੱਤਾ ਹੁੰਦਾ ਸਾਡਾ ਜੀ। ਆਹ ਦੇਖੋ ਜੀ, ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਰੁਪਏ। ਆਹ ਲਓ ਜੀ, ਚਾਰ ਸੌ ਨੜਿੰਨਵੇਂ ਰੁਪਏ। ਮਾਲ ਬਹੁਤ ਆ ਚੁੱਕਿਆ ਹੈ। ਇੱਕ ਆਹ ਪੈਚ ਵਾਲਾ ਵਰਕ ਹੈ ਜੀ, ਪੈਚ ਵਾਲਾ ਵਰਕ।
ਆਹ ਦੇਖੋ, ਜਿਹਨੇ ਹੋਲਸੇਲ ਚ ਲੈਣੇ ਨੇ ਉਹਨੂੰ ਆਪਾਂ ਹੋਰ ਵੀ ਡਿਸਕਾਊਂਟ ਕਰਕੇ ਦਵਾਂਗੇ। ਮੈਂ ਕਹਿ ਰਿਹਾ ਇਹ ਮਾਰਕੀਟ ਵਿੱਚ ਪੰਦਰਾਂ ਸੌ ਰੁਪਏ ਸੂਟ ਹੈ ਜੀ, ਜਿੱਥੋਂ ਮਰਜ਼ੀ ਟਰਾਈ ਕਰ ਲਿਓ, ਪੰਦਰਾਂ ਸੌ ਰੁਪਏ ਸੂਟ ਹੈ, ਠੀਕ ਹੈ ਜੀ। ਤੁਸੀਂ ਤੁਸੀਂ ਆਨਲਾਈਨ ਦੇਖ ਲਓ, ਆਫਲਾਈਨ ਦੇਖ ਲਓ, ਜਿੱਥੇ ਮਰਜ਼ੀ ਰੇਟ ਦੇਖ ਲਿਓ, ਪੰਦਰਾਂ ਸੌ, ਬਾਰਾਂ ਸੌ, ਹਜ਼ਾਰ, ਠੀਕ ਹੈ ਜੀ। ਹਾਂ, ਇਹ ਮੈंने ਰਿਟੇਲ ਪ੍ਰਾਈਸ ਪਾਏ ਹੋਏ ਨੇ ਸਿੰਗਲ ਪੀਸ ਦੇ, ਜਿਹਨੇ ਚਾਰ ਸੌ ਨੜਿੰਨਵੇਂ ਦਾ ਪਾਇਆ। ਜਿਹਨੇ ਹੋਲਸੇਲ ਹੋਲਸੇਲ ਦੇ ਵਿੱਚ ਲੈਣੇ ਨੇ ਉਹ Anam Cloth house ਵਾਲਿਆਂ ਨੂੰ ਫੋਨ ਕਰ ਲਿਓ, ਉਹਨੂੰ ਆਪਾਂ ਹੋਰ ਵੀ ਡਿਸਕਾਊਂਟ ਕਰਕੇ ਦਵਾਂਗੇ, ਠੀਕ ਹੈ ਜੀ। ਡਿਸਕਾਊਂਟ ਤੇ ਮਿਲੂ ਜਿਹਨੇ ਹੋਲਸੇਲ 'ਚ ਲੈਣੇ ਨੇ, ਠੀਕ ਹੈ ਜੀ। ਉਹ ਫੋਨ ਕਰ ਲਿਓ ਜਾਂ WhatsApp message ਕਰ ਲਿਓ, ਉਹਨੂੰ ਅਸੀਂ ਗਰੁੱਪ 'ਚ ਵੀ ਐਡ ਕਰ ਲੈਣੇ ਜੀ। ਆਹ ਦੇਖੋ ਜੀ, ਟਾਈ ਐਂਡ ਡਾਈ ਦਾ ਦੁਪੱਟਾ, ਪੈਚ ਦਾ ਵਰਕ, ਪੂਰਾ ਟੌਪ ਦਾ ਡਿਜ਼ਾਈਨ, ਕਢਾਈ ਦੇ ਨਾਲ, ਪ੍ਰਿੰਟ ਦੇ ਨਾਲ ਦੀ ਕਢਾਈ ਹੋਈ ਹੋਈ ਹੈ, ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਰੁਪਏ, ਠੀਕ ਹੈ ਜੀ। ਡਿਜ਼ਾਈਨ ਕਲਰ ਬਹੁਤ ਜ਼ਿਆਦਾ, ਮਾਲ ਜਿੰਨਾ ਕਹੋ ਸਾਰਾ ਮਾਲ ਇਹਦੇ ਵਿੱਚ ਲੱਗਿਆ ਹੋਇਆ ਜੀ, ਕਿਉਂਕਿ ਮੈਂ ਤੁਹਾਨੂੰ ਸਾਰਾ ਮਾਲ ਤਾਂ ਦਿਖਾ ਨਹੀਂ ਸਕਦਾ, ਇਸ ਕਰਕੇ ਆਹ ਵਾਲਾ ਪ੍ਰਿੰਟ ਕੈਂਬਰਿਕ, ਪ੍ਰਿੰਟ ਕੈਂਬਰਿਕ ਪੰਜ ਸੌ ਰੁਪਏ ਦਾ ਸੂਟ ਹੈ, ਜਿੱਥੋਂ ਮਰਜ਼ੀ ਰੇਟ ਪਤਾ ਕਰ ਲਿਓ, ਜਿੱਥੋਂ ਮਰਜ਼ੀ। ਪ੍ਰਿੰਟ ਕੈਂਬਰਿਕ ਦਾ ਸੂਟ ਹੈ ਪੰਜ ਸੌ ਰੁਪਏ ਦਾ, ਨਾਲ ਵਰਕ ਨਾਲ। ਇਹ ਆਪਾਂ ਆਪਣੀ ਭੈਣ ਦੇ ਲਈ ਰਖੜੀਆਂ ਲਈ ਸਪੈਸ਼ਲ ਆਫਰ ਲੈ ਕੇ ਆਏ, ਰਖੜੀਆਂ ਲਈ, ਠੀਕ ਹੈ ਜੀ। ਆਪਾਂ ਆਪਣੀਆਂ ਭੈਣਾਂ ਲਈ ਰਖੜੀਆਂ ਦੀ ਸਪੈਸ਼ਲ ਆਫਰ ਹੈ, ਜਿਹਨੇ ਰਖੜੀਆਂ ਲਈ ਕੱਪੜਾ ਲੈਣਾ ਹੈ, ਠੀਕ ਹੈ ਜੀ, ਵਿਆਹ ਸ਼ਾਦੀ ਲਈ ਕੱਪੜਾ ਲੈਣਾ ਹੈ, ਤੀਆਂ ਲਈ ਕੱਪੜਾ ਲੈਣਾ ਹੈ, ਉਹ ਉਰੇ ਦੁਕਾਨ ਤੇ ਵਿਜ਼ਿਟ ਕਰੋ। ਮੈਂ ਗਰੰਟੀ ਨਾਲ ਤੁਹਾਡੇ ਨਾਲ ਵਾਅਦਾ ਕਰਦਾ, ਸਾਰੇ ਨਾਲੋਂ ਰੇਟ ਘੱਟ ਮੇਰੀ ਦੁਕਾਨ ਦੇ ਹੋਣਗੇ। ਬੇਸ਼ੱਕ ਜੀ ਤੁਸੀਂ ਜਿੱਥੋਂ ਮਰਜ਼ੀ ਟਰਾਈ ਕਰ ਲਿਓ, ਜਿੱਥੋਂ ਮਰਜ਼ੀ। ਮੈਂ ਇਹ ਨਹੀਂ ਕਹਿੰਦਾ ਵੀ ਸਿੱਧਾ ਡਾਇਰੈਕਟ ਮੇਰੇ ਲਵੇ ਆਓ, ਪਹਿਲਾਂ ਟਰਾਈ ਕਰੋ ਫਿਰ ਮੇਰੇ ਲਵੇ ਆਓ, ਠੀਕ ਹੈ। ਫਿਰ ਮੇਰੇ ਲਵੇ ਆ ਕੇ ਫਿਰ ਰੇਟ ਚੈੱਕ ਕਰੋ। ਪਹਿਲਾਂ ਜਿੱਥੇ ਤੁਹਾਡਾ ਜੀ ਕਰਦਾ ਉੱਥੇ ਟਰਾਈ ਕਰਕੇ ਆਓ। ਆ ਕੈਂਬਰਿਕ ਕਾਟਨ ਦਾ ਸੂਟ, ਪਿਓਰ ਓਰੀਜਨਲ ਕੈਂਬਰਿਕ, ਜੇ ਕੈਂਬਰਿਕ ਨਾ ਹੋਈ ਪੰਜਾਹ ਹਜ਼ਾਰ ਰੁਪਏ ਇਨਾਮ। ਟਾਈ ਐਂਡ ਡਾਈ ਦਾ ਦੁਪੱਟਾ ਮਸਲੀਨ ਦਾ, ਨਾਲ ਵਰਕ। ਮਾਰਕੀਟ ਦਾ ਰੇਟ ਹੈਗਾ ਪੰਦਰਾਂ ਸੌ ਰੁਪਈਆ, ਠੀਕ ਹੈ ਜੀ। ਮਾਰਕੀਟ ਦਾ ਰੇਟ ਹੈਗਾ ਪੰਦਰਾਂ ਸੌ ਰੁਪਈਆ, ਆਪਾਂ ਤੁਹਾਨੂੰ ਦੇਣਾ ਚਾਰ ਸੌ ਨੜਿੰਨਵੇਂ ਰੁਪਏ ਦਾ, ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਦਾ। ਮਾਲ ਮਿਲੇ ਜਿੰਨਾ ਕਹੋ ਓਨਾ ਮਿਲ ਜੂ ਤੁਹਾਨੂੰ, ਜਿੰਨਾ ਕਹੋ ਓਨਾ ਮਾਲ ਮਿਲ ਜੂਗਾ ਤੁਹਾਨੂੰ। ਇਹ ਰਖੜੀਆਂ ਲਈ ਸਪੈਸ਼ਲ ਆਫਰ ਲੈ ਕੇ ਆਂਦੀ, ਮੈਂ ਪਹਿਲਾਂ ਦੱਸਦਾ, ਇਹ ਸਿਰਫ ਔਰ ਸਿਰਫ ਰਖੜੀਆਂ ਤੱਕ ਦੀ ਸੇਲ ਹੈ, ਰਖੜੀਆਂ ਲਈ ਸਪੈਸ਼ਲ ਆਫਰ ਹੈ ਇਹ। ਬਸ ਇਹ ਸਮਝ ਲਓ ਵੀ ਰਖੜੀਆਂ ਲਈ ਸਪੈਸ਼ਲ ਆਫਰ ਲੈ ਕੇ ਆਏ ਆਪਾਂ ਆਪਣੀ ਭੈਣਾਂ ਲਈ, ਠੀਕ ਹੈ। ਆਹ ਦੇਖੋ ਜੀ, ਫਾਇਦਾ ਉਠਾ ਲਓ, ਜਿਹੜਾ ਹੋਰ ਦੁਕਾਨਾਂ ਤੋਂ ਵੀਹ ਹਜ਼ਾਰ ਦਾ, ਪੱਚੀ ਹਜ਼ਾਰ ਦਾ ਕੱਪੜਾ ਚੱਕਦੇ ਹੋ, ਜਿੰਨਾ ਬਾਜ਼ਾਰ ਚੋਂ ਵੀਹ ਹਜ਼ਾਰ ਦਾ ਕੱਪੜਾ ਚੱਕ ਕੇ ਲੈ ਕੇ ਆਉਂਗੇ, ਓਨਾ ਦੇ ਇਹ ਅਸੀਂ ਤੁਹਾਨੂੰ ਪੰਜ ਹਜ਼ਾਰ ਦਾ ਕੱਪੜਾ ਦੇ ਦਾਂਗੇ। ਆਹ ਦੇਖੋ, ਪੂਰਾ ਖੁੱਲਾ ਢੁੱਲਾ ਦੁਪੱਟਾ, ਦੁਪੱਟੇ 'ਚ ਕੋਈ ਕੰਜੂਸੀ ਨਹੀਂ। ਆਹ ਦੇਖੋ, ਇੱਕ, ਦੋ, ਸਵਾ ਦੋ ਦੁਪੱਟਾ ਪੂਰਾ ਜਾਂ ਢਾਈ ਜਾਂ ਸਵਾ ਦੋ, ਤਕਰੀਬਨ ਤਕਰੀਬਨ ਢਾਈ ਹੀ ਹੁੰਦਾ ਸਾਡੇ ਲਈ ਦੁਪੱਟਾ ਸਾਰਾ ਜਿਹੜਾ ਹੋਊਗਾ। ਪੂਰਾ ਖੁੱਲਾ ਢੱਲਾ ਬਣਾਓ, ਟਾਈ ਐਂਡ ਡਾਈ ਦਾ ਦੁਪੱਟਾ, ਪੂਰਾ ਹੈਵੀ ਵਰਕ, ਠੀਕ ਹੈ, ਪਿਓਰ ਕੈਂਬਰਿਕ ਓਰੀਜਨਲ, ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਰੁਪਏ। ਇਹ ਸੇਲ ਸਿਰਫ ਰੱਖੜੀਆਂ ਤੱਕ ਦੀ ਹੈ, ਮੈਂ ਪਹਿਲਾਂ ਦੱਸਦਾ, ਜਿਹੜੇ ਵਰਕ ਵਾਲੇ ਮਾਲ ਦੀ ਹੈ, ਸੇਲ ਸਿਰਫ ਰੱਖੜੀਆਂ ਤੱਕ ਦੀ ਹੈ। ਆਪਾਂ ਨੇ ਸਪੈਸ਼ਲ ਰੱਖੜੀਆਂ ਕਰਕੇ ਆਫਰ ਲੈ ਕੇ ਆਂਦੀ ਹੈ, ਸਪੈਸ਼ਲ ਸਿਰਫ ਔਰ ਸਿਰਫ ਰੱਖੜੀਆਂ ਲਈ, ਠੀਕ ਹੈ ਜੀ। ਆਪਾਂ ਆਪਣੀਆਂ ਭੈਣਾਂ ਲਈ ਰੱਖੜੀਆਂ ਲਈ ਆਫਰ ਲੈ ਕੇ ਆਏ। ਮਾਲ ਡਿਜ਼ਾਈਨ ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ। ਸਰ ਜੀ, ਇੱਧਰ ਆ ਕੇ ਧਿਆਨ ਮਰਵਾਓ, ਧਿਆਨ, ਬਹੁਤ ਜ਼ਿਆਦਾ ਮਾਲ ਆ, ਬਹੁਤ ਜ਼ਿਆਦਾ। ਆਹ ਦੇਖੋ ਜੀ, ਮਾਲ ਜਿੰਨਾ ਕਹੋ ਓਨਾ ਮਿਲ ਜੂ ਤੁਹਾਨੂੰ, ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ। ਕਿਸੇ ਨਾਲ ਫੁੱਲ ਪਿਓਰ ਦਾ ਦੁਪੱਟਾ ਵਰਕ ਵਾਲਾ ਟਾਈ ਐਂਡ ਡਾਈ ਦਾ, ਜਾਂ ਟਾਈ ਐਂਡ ਡਾਈ ਦਾ, ਸੌਰੀ, ਮਸਲੀਨ ਦਾ ਦੁਪੱਟਾ, ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਰੁਪਏ। ਕੈਂਬਰਿਕ ਕਾਟਨ ਦੇ ਉੱਤੇ ਪੂਰਾ ਹੈਵੀ ਵਰਕ, ਦੁਪੱਟੇ ਉੱਤੇ ਵੀ ਵਰਕ ਹੋਊਗਾ। ਜਿਹੜਾ ਮਸਲੀਨ ਦਾ ਦੁਪੱਟਾ ਉਹ ਟਾਈ ਐਂਡ ਡਾਈ ਦਾ ਹੋਊਗਾ, ਠੀਕ ਹੈ ਜੀ। ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਰੁਪਏ, ਰੱਖੜੀਆਂ ਦੀ ਸਪੈਸ਼ਲ ਆਫਰ ਹੈ, ਬਸ ਇਹ ਸਮਝ ਲਓ। ਆਹ ਦੇਖੋ ਜੀ, ਇੱਧਰ ਧਿਆਨ ਮਰਵਾਓ, ਮਾਲ ਬਹੁਤ ਜ਼ਿਆਦਾ ਜੀ। ਆਹ ਦੇਖੋ, ਜਿੰਨਾ ਕਹੋ ਓਨਾ ਮਾਲ ਮਿਲ ਜੂ। ਆਹ ਡਿਜ਼ਾਈਨ ਬਹੁਤ ਜ਼ਬਰਦਸਤ ਆ, ਦੇਖੋ ਜੀ, ਤੁਹਾਨੂੰ ਡਿਜ਼ਾਈਨ ਵੱਲ ਧਿਆਨ ਮਰਵਾਉਣੇ ਆ। ਆਹ ਦੇਖੋ, ਡਿਜ਼ਾਈਨ ਬਹੁਤ ਜ਼ਬਰਦਸਤ, ਪਿਓਰ ਕੈਂਬਰਿਕ ਕਾਟਨ ਹੈ, pure cambric, original cambric, original cambric ਉਹ ਕੈਂਬਰਿਕ ਕਹਿੰਦੇ ਤਾਂ ਕੈਂਬਰਿਕ ਉਹ, ਫੁੱਲ ਪਿਓਰ ਦਾ ਦੁਪੱਟਾ, ਠੀਕ ਹੈ ਜੀ। ਮੈਂ ਫਿਰ ਇੱਕ ਬੇਨਤੀ ਰਿਕੁਐਸਟ ਕਰ ਰਿਹਾ, ਕਿਉਂਕਿ ਸਾਨੂੰ ਬਹੁਤ ਦਿੱਕਤ ਹੁੰਦੀ ਹੈ। ਮੈਂ ਤੁਹਾਨੂੰ ਸਹੀ ਦੱਸਾਂ, ਕਈ ਕਸਟਮਰ ਚੇਂਜ ਕਰਨ ਆ ਜਾਂਦੇ ਨੇ, ਕਹਿ ਦਿੰਦੇ ਨੇ ਵੀ ਸਾਡੀ ਕੁੜੀ ਨੂੰ ਨਹੀਂ ਪਸੰਦ ਆਇਆ, ਸਾਡੇ ਉਹਨੂੰ ਨਹੀਂ ਪਸੰਦ ਆਇਆ, ਸਾਡੀ ਦਾਦੀ ਨੂੰ, ਸਾਡੀ ਬੀਬੀ ਨੂੰ, ਘਰਦਿਆਂ ਨੂੰ, ਕਿਸੇ ਨੂੰ ਪਸੰਦ ਨਹੀਂ ਆਇਆ। ਇਸ ਕਰਕੇ ਅਸੀਂ ਕਹਿੰਦੇ ਹਾਂ, ਜਿਹਨੂੰ ਤੁਸੀਂ ਸੂਟ ਪਸੰਦ ਕਰਾਉਣਾ ਹੁੰਦਾ, ਉਹਨੂੰ ਸਾਡੀ ਸ਼ਾਪ ਤੇ ਸਪੈਸ਼ਲ ਲੈ ਕੇ ਆਓ, ਸਾਨੂੰ ਕੋਈ ਇਤਰਾਜ਼ ਨਹੀਂ। ਇੱਕ ਸੂਟ ਨੂੰ ਸੌ ਵਾਰ ਚੈੱਕ ਕਰੋ, ਵੀਹ ਵਾਰ ਚੈੱਕ ਕਰੋ, ਚਾਲੀ ਵਾਰ ਚੈੱਕ ਕਰੋ, ਸਾਨੂੰ ਕੋਈ ਮਤਲਬ ਨਹੀਂ। ਸਾਨੂੰ ਚੇਂਜ ਕਰਨਾ ਬਹੁਤ ਔਖਾ ਹੋ ਜਾਂਦਾ, ਕਿਉਂਕਿ ਸਾਡੀ ਦੁਕਾਨ ਤੇ ਹੁੰਦਾ ਕਸਟਮਰ ਜੀ, ਠੀਕ ਹੈ, ਉਧਰੋਂ ਚੇਂਜਿੰਗ ਵਾਲਾ ਕਸਟਮਰ ਖੜਾ ਹੁੰਦਾ, ਉਧਰੋਂ ਲੈਣ ਵਾਲਾ ਕਸਟਮਰ ਖੜਾ ਹੁੰਦਾ। ਇਸ ਕਰਕੇ ਸਾਡਾ ਇਹ ਹੁੰਦਾ ਵੀ ਅਸੀਂ ਚੇਂਜ ਵਾਲੇ ਨੂੰ ਹੁਣ ਚੇਂਜ ਕਰੀਏ ਕਿ ਦੇਣ ਵਾਲੇ ਨੂੰ ਕੱਪੜਾ ਦਈਏ। ਇਸ ਕਰਕੇ ਪਲੀਜ਼ ਪਹਿਲੇ ਹੀ ਪਸੰਦ ਕਰਕੇ ਲੈ ਜਾਇਆ ਕਰੋ, ਚੇਂਜ ਕਰਨਾ ਬਹੁਤ ਔਖਾ ਹੋ ਜਾਂਦਾ, ਇਸ ਕਰਕੇ ਚੇਂਜ ਨਹੀਂ ਹੋਣਾ। ਹਾਂ, ਚੇਂਜ ਇੱਕ ਸ਼ਰਤ ਤੇ ਹੋ ਜਾਂਦਾ ਹੈ, ਜਿਵੇਂ ਕੋਈ ਸੂਟ 'ਚ ਡਿਫੈਕਟਡ ਹੈ, ਤੁਹਾਡਾ ਸੂਟ ਨਹੀਂ ਬਣਦਾ, ਕੋਈ ਦਾਗ ਧੱਬਾ, ਉਹਦਾ ਅਸੀਂ ਜ਼ਿੰਮੇਵਾਰ ਆ, ਸਾਡੀ ਪੂਰੀ ਜ਼ਿੰਮੇਵਾਰੀ ਹੈ, ਤੁਹਾਡਾ ਸੂਟ ਬੇਫਿਕਰੀ ਨਾਲ ਚੇਂਜ ਹੋਊਗਾ। ਹਾਂ, ਪਰ ਜੇ ਅਦਰਵਾਈਜ਼ ਕਹਿੰਦੇ ਕਲਰ ਨਹੀਂ ਪਸੰਦ ਹੈ, ਉਹ ਨਹੀਂ ਪਸੰਦ ਹੈ, ਬੀਬੇ ਨਹੀਂ ਪਸੰਦ ਹੈ, ਬੁੜੀਆਂ ਵਾਲਾ ਹੈ, ਕੁੜੀਆਂ ਵਾਲਾ ਹੈ, ਲਾਲ ਹੈ, ਪੀਲਾ ਹੈ, ਨੀਲਾ ਹੈ, ਜਿਹੜੀ ਵੀ ਗੱਲ ਹੈ, ਤੁਸੀਂ ਜਿਹਨੂੰ ਪਸੰਦ ਕਰਾਉਣਾ ਹੈ, ਉਹਨੂੰ ਨਾਲ ਲਿਆਓ, ਪਸੰਦ ਕਰਾ ਜਾਓ, ਠੀਕ ਹੈ ਜੀ। ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਰੁਪਏ ਚ ਆਪਾਂ ਬੰਪਰ ਸੇਲ ਲੈ ਕੇ ਆਏ, ਸਿਰਫ ਔਰ ਸਿਰਫ ਰੱਖੜੀਆਂ ਤੱਕ ਦੀ। ਇਹ ਰੱਖੜੀਆਂ ਤੱਕ ਦੀ ਸੇਲ ਹੈ, ਮੈਂ ਪਹਿਲਾਂ ਦੱਸਦਾ ਜੀ। ਆਹ ਦੇਖੋ, ਰੱਖੜੀਆਂ ਤੱਕ ਸੇਲ ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਰੁਪਏ ਜੀ। ਜਿੰਨਾ ਕਹੋ ਮਾਲ ਓਨਾ ਮਿਲ ਜੂ, ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਰੁਪਏ ਜੀ। ਚਾਰ ਸੌ ਨੜਿੰਨਵੇਂ ਰੁਪਏ ਦਾ ਪਿਓਰ ਕੈਂਬਰਿਕ, ਓਰੀਜਨਲ ਕੈਂਬਰਿਕ, ਉਹ ਓਰੀਜਨਲ। ਜੇ ਕੈਂਬਰਿਕ ਨਾ ਹੋਈ, ਪੰਜਾਹ ਹਜ਼ਾਰ ਰੁਪਏ ਨਾ। ਚਾਰ ਸੌ ਨੜਿੰਨਵੇਂ ਰੁਪਏ, ਧਮਾਕਾ ਸੇਲ ਰੱਖੜੀਆਂ ਦੀ।
ਰਖੜੀਆਂ ਦੀ ਧਮਾਕਾ ਸੇਲ ਹੋ ਗਈ। ਮਾਲ ਜਿੰਨਾ ਕਹੋ ਓਨਾ ਮਿਲ ਜੂ, ਜਿੰਨਾ ਕਹੋ ਓਨਾ। ਆਹ ਦੇਖੋ ਜੀ, ਆਹ ਦੇਖੋ, ਚਾਰ ਸੌ ਨੜਿੰਨਵੇਂ ਰੁਪਏ, ਚਾਰ ਸੌ ਨੜਿੰਨਵੇਂ ਰੁਪਏ। ਡਿਜ਼ਾਈਨ ਬਹੁਤ ਜ਼ਬਰਦਸਤ ਆ, ਦਿਖਾਵਾਂ ਤੁਹਾਨੂੰ। ਆਹ ਦੇਖੋ, ਡਿਜ਼ਾਈਨ ਪੂਰੇ ਸੁਪਰ ਡੂਪਰ ਹਿੱਟ ਨੇ ਜੀ। ਆਹ ਦੇਖੋ, ਆਹ ਦੇਖੋ, ਡਿਜ਼ਾਈਨ ਚੈੱਕ ਕਰੋ ਕੈਂਬਰਿਕ ਕਾਟਨ ਦਾ। ਮਾਰਕੀਟ ਦੇ ਵਿੱਚ ਜਿੱਥੇ ਮਰਜ਼ੀ ਟਰਾਈ ਕਰ ਲਿਓ, ਜਿੱਥੋਂ ਮਰਜ਼ੀ ਟਰਾਈ ਕਰ ਲਿਓ, ਪੰਦਰਾਂ ਸੌ ਰੁਪਏ ਤੋਂ ਘੱਟ ਨਹੀਂ ਮਿਲਣਾ। ਆਪਾਂ ਤੁਹਾਨੂੰ ਫੇਰ ਕਹਿ ਰਹੇ ਆ, ਟਾਈ ਐਂਡ ਡਾਈ ਦਾ ਦੁਪੱਟਾ ਸਿਰਫ ਔਰ ਸਿਰਫ ਚਾਰ ਸੌ ਨੜਿੰਨਵੇਂ ਰੁਪਏ। ਫੇਰ ਕਹਿ ਰਹੇ, ਰਖੜੀਆਂ ਤੱਕ ਦੀ ਆਫਰ ਹੈ, ਸਪੈਸ਼ਲ ਆਫਰ ਲਾਈ ਹੋਈ ਹੈ, ਠੀਕ ਹੈ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸਾਡੀਆਂ ਭੈਣਾਂ ਨੂੰ ਸ਼ੇਅਰ ਕਰ ਦਿਓ। ਆ ਵੀ ਮਾਲ ਮੇਲੇ ਬਹੁਤ ਜ਼ਿਆਦਾ ਪਿਆ, ਜਿੰਨਾ ਕਹੋ ਓਨਾ ਮਾਲ ਮਿਲ ਜੂਗਾ, ਜਿੰਨਾ ਕਹੋਗੇ ਮਾਲ ਓਨਾ ਮਿਲ ਜੂ। ਚਾਰ ਸੌ ਨੜਿੰਨਵੇਂ ਰੁਪਏ ਦੇ ਵਿੱਚ ਮਾਲ ਵਾਧੂ ਪਿਆ, ਪਿਓਰ ਕੈਂਬਰਿਕ ਹੈ, ਠੀਕ ਹੈ ਜੀ। ਇੱਕ ਆਈਟਮ ਆਪਣੇ ਲਵੇ ਹੋਰ ਆਈ ਹੈ, ਆਹ ਦੇਖੋ ਜੀ, ਆਹ ਵੀ ਦੇਖੋ, ਬਹੁਤ ਜ਼ਿਆਦੀ ਹੈ ਮਾਰਕੀਟ ਦੇ ਵਿੱਚ, ਬਹੁਤ ਜ਼ਿਆਦਾ, ਠੀਕ ਹੈ ਜੀ। ਆਹ ਦੇਖੋ, ਆਹ ਬਹੁਤ ਜ਼ਿਆਦਾ ਵਿਕ ਰਹੀ ਹੈ। ਆਹ ਦੁਪੱਟੇ ਉੱਤੇ ਵਰਕ, ਮਾਰਕੀਟ ਦੇ ਵਿੱਚ ਪਿਓਰ ਕੈਂਬਰਿਕ ਕਾਟਨ ਦਾ ਦੁਪੱਟਾ, ਜਾਂ ਮਸਲੀਨ ਦਾ ਹੋਊ ਜਾਂ ਕੈਂਬਰਿਕ ਦਾ ਹੋਊ, ਪੂਰਾ ਕੈਂਬਰਿਕ ਕਾਟਨ ਦਾ ਸੂਟ ਹੋਊ। ਮਾਰਕੀਟ ਦਾ ਰੇਟ ਦਾ ਅੱਠ ਸੌ ਨੌਂ ਸੌ ਰੁਪਏ ਸਾਰੇ ਦੁਕਾਨਦਾਰ ਦਾ ਪਾਇਆ। ਆਪਾਂ ਤੁਹਾਡੇ ਲਈ ਸਿਰਫ ਔਰ ਸਿਰਫ ਪੰਜ ਸੌ ਨੜਿੰਨਵੇਂ ਦਾ ਲੈ ਕੇ ਆਏ ਜੀ, ਸਿਰਫ ਔਰ ਸਿਰਫ ਪੰਜ ਸੌ ਨੜਿੰਨਵੇਂ ਰੁਪਏ ਦਾ, ਠੀਕ ਹੈ ਜੀ। ਪੰਜ ਸੌ ਨੜਿੰਨਵੇਂ ਦਾ ਲੈ ਕੇ ਆਇਆ, ਠੀਕ ਹੈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਮੈਂ ਪਹਿਲਾਂ ਕਹਿ ਰਿਹਾ, ਮਿਲੂਗਾ ਉਹਨੂੰ ਹੀ ਜਿਹੜਾ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਕੇ ਆਊਗਾ। ਸਿਰਫ ਔਰ ਸਿਰਫ ਪੰਜ ਸੌ ਨੜਿੰਨਵੇਂ ਰੁਪਏ। ਆਹ ਦੇਖੋ ਜੀ, ਆਹ ਮਾਲ ਵਾਧੂ ਆ ਚੁੱਕਿਆ ਪੰਜ ਸੌ ਨੜਿੰਨਵੇਂ ਰੁਪਏ ਦੇ ਵਿੱਚ। ਵਾਧੂ, ਜਿੰਨਾ ਕਹੋ ਓਨਾ ਮਾਲ ਮਿਲ ਜੂ ਪੰਜ ਸੌ ਨੜਿੰਨਵੇਂ ਰੁਪਏ ਦੇ ਵਿੱਚ, ਠੀਕ ਹੈ ਜੀ। ਪੰਜ ਸੌ ਨੜਿੰਨਵੇਂ ਚ ਮਾਲ ਬਹੁਤ ਆ ਗਿਆ। ਆਹ ਦੇਖੋ ਜੀ, ਆਹ ਕੈਂਬਰਿਕ ਕਾਟਨ, ਅਸੀਂ ਕੈਂਬਰਿਕ ਕਾਟਨ ਦੀ ਕੰਮ ਕਰਦੇ ਆ। ਆਹ ਦੇਖੋ, ਪਿਓਰ ਖੁੱਲਾ ਡੁੱਲਾ ਕੈਂਬਰਿਕ ਕਾਟਨ ਦਾ ਦੁਪੱਟਾ ਹੋਊਗਾ ਜਾਂ ਮਸਲੀਨ ਦਾ ਹੋਊਗਾ, ਠੀਕ ਹੈ ਜੀ। ਆਹ ਦੇਖੋ, ਪੂਰਾ ਵਧੀਆ ਵਾਲਾ, ਸਿਰਫ ਔਰ ਸਿਰਫ ਪੰਜ ਸੌ ਨੜਿੰਨਵੇਂ। ਇਹ ਰਿਟੇਲ ਪ੍ਰਾਈਸ ਨੇ। ਜਿਨ੍ਹਾਂ ਨੇ ਵਿਆਹ ਸ਼ਾਦੀ ਲਈ ਜਾਂ ਹੋਲਸੇਲ ਲਈ ਇਕੱਠਾ ਕੱਪੜਾ ਲੈਣਾ, ਉਹ ਫੋਨ ਕਰ ਲਿਓ, ਉਹਨੂੰ ਡਿਸਕਾਊਂਟ ਤੇ ਮਿਲੂਗਾ ਜੀ। ਮੈਂ ਫੇਰ ਕਹਿ ਰਿਹਾ, ਠੀਕ ਹੈ ਜੀ, ਉਹਨੂੰ ਸਿਰਫ ਔਰ ਸਿਰਫ ਡਿਸਕਾਊਂਟ ਹੋਊਗਾ ਜਿਨ੍ਹਾਂ ਨੇ ਕੁਆਂਟੀਟੀ ਚ ਮਾਲ ਲੈਣਾ, ਵੇਚਣ ਲਈ ਲੈਣਾ, ਬੁਟੀਕ ਲਈ ਲੈਣਾ। ਆਹ ਦੇਖੋ ਜੀ, ਪੂਰਾ। ਇਸ ਕਰਕੇ ਸਾਡੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਰੱਖੜੀਆਂ ਤੱਕ ਦੀ ਸੇਲ ਹੈ, ਸਪੈਸ਼ਲ ਆਫਰ ਹੈ। ਮੈਂ ਇਹ ਨਹੀਂ ਕਹਿੰਦਾ ਸਿੱਧਾ ਮੇਰੇ ਲਵੇ ਆਓ, ਪਹਿਲਾਂ ਲੁਧਿਆਣਾ, ਅੰਮ੍ਰਿਤਸਰ, ਜਿੱਥੇ ਵੀ ਤੁਸੀਂ ਰਹਿੰਦੇ ਹੋ, ਜਿੱਥੇ ਜਾ ਸਕਦੇ ਹੋ, ਉੱਥੇ ਟਰਾਈ ਕਰਕੇ ਆਓ, ਫਿਰ ਮੇਰੇ ਲਵੇ ਆਓ। ਪਹਿਲਾਂ ਜੇ ਮੈਂ ਇਹ ਨਹੀਂ ਕਹਿੰਦਾ ਵੀ ਸਿੱਧਾ ਮੇਰੇ ਤੋਂ ਹੀ ਲੈ ਲਓ, ਜੇ ਤੁਹਾਨੂੰ ਕਿਸੇ ਤੋਂ ਮੇਰੇ ਤੋਂ ਵੀ ਸਸਤਾ ਦਿੰਦੇ ਨਾ, ਤੁਸੀਂ ਉੱਥੋਂ ਵੀ ਲੈ ਸਕਦੇ ਹੋ। ਪਰ ਹਾਂ, ਇੰਨੀ ਗਾਰੰਟੀ ਹੈ, ਮੇਰੇ ਨਾਲੋਂ ਸਸਤਾ ਕੋਈ ਨਹੀਂ ਦੇ ਸਕਦਾ। ਬੇਸ਼ੱਕ ਦੀ ਆਨਲਾਈਨ ਦੇਖ ਲਿਓ, ਭਾਵੇਂ ਆਫਲਾਈਨ ਦੇਖ ਲਿਓ, ਮੈਨੂੰ ਸਕਰੀਨਸ਼ਾਟ ਭੇਜ ਦਿਓ ਵੀ ਮੇਰੇ ਨਾਲੋਂ ਵੀ ਸਸਤਾ ਕੋਈ ਦੇ ਰਿਹਾ। ਜੋ ਤੁਸੀਂ ਰੇਟ ਕਹੋਗੇ ਮੈਂ ਉਹ ਰੇਟ ਲਗਾਊਂਗਾ, ਇੰਨੀ ਮੇਰੀ ਗਾਰੰਟੀ ਹੈ। ਰੇਟ ਦੀ ਪੂਰੀ ਚੈਲੰਜ ਨਾਲ ਗਾਰੰਟੀ ਹੋਊਗੀ, ਠੀਕ ਹੈ ਜੀ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ।